ਮਾਤਾ ਕੀ ਜੈ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ!
हिंदुओं पर हमले बंद करो, बंद करो! हिंदुओं पर हमले बंद करो, बंद करो! हिंदुओं पर हमले बंद करो, बंद करो! ममता बनर्जी हिंदुओं पर हमले
ਮਾਤਾ ਕੀ ਜੈ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਸੈਂਟਰ ਤੋਂ, ਕੇਂਦਰ ਤੋਂ ਮੰਗ ਕਰਦੇ ਆ, ਉਤੇ ਜਲਦ ਤੋਂ ਜਲਦ ਰਾਸ਼ਟਰਪਤੀ ਲਾਗੂ ਕਰਨਾ ਚਾਹੀਦਾ ਹੈ।
ਸ਼ਾਸਨ ਲਾਗੂ ਕੀਤਾ ਜਾਏ।
ਮਮਤਾ ਬਨਰਜੀ ਹਾਏ ਹਾਏ! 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 ਮਾਤਾ ਕੀ ਜੈ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ!
ममता बनर्जी हिंदुओं पर हमले
ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਇਹ ਕੀ ਹੋਇਆ? ਮਮਤਾ ਮੋਈ। ਇਹ ਕੀ ਹੋਇਆ? ਮਮਤਾ ਮੋਈ। ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਇਹ ਕੀ ਹੋਇਆ? ਮਮਤਾ ਮੋਈ। ਇਹ ਕੀ ਹੋਇਆ? ਮਮਤਾ ਮੋਈ। ਇਹ ਕੀ ਹੋਇਆ? ਮਮਤਾ ਮੋਈ। ਕਰੋ ਸਿਆਪਾ, ਹਾਏ ਹਾਏ! ਹਾਏ ਹਾਏ!
ਹਾਏ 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 ਹਾਏ! ਭਾਰਤ ਮਾਤਾ ਕੀ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ! ਮਮਤਾ ਬਨਰਜੀ ਹਾਏ ਹਾਏ!
ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਇਹ ਕੀ ਹੋਇਆ?
ਮਮਤਾ ਮੋਈ।
ਇਹ ਕੀ ਹੋਇਆ?
ਮਮਤਾ ਮੋਈ।
ਇਹ ਕੀ ਹੋਇਆ?
ਮਮਤਾ ਮੋਈ।
ਇਹ ਕੀ ਹੋਇਆ?
ਇਹ ਜਿਹੜਾ ਬੰਗਾਲ ਹੈ, ਹੁਣ ਇਹ ਮਿੰਨੀ ਪਾਕਿਸਤਾਨ ਬਣ ਗਿਆ ਹੈ। ਮਿੰਨੀ ਮਾ- ਮਿੰਨੀ ਪਾਕਿਸਤਾਨ ਦੀ ਤਰ੍ਹਾਂ ਬੰਗਾਲ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਔਰ ਦੇਖੋ ਕਿੰਨੀ ਵੱਡੀ ਵਿਡੰਬਨਾ ਹੈ ਵੀ ਜਿੱਥੇ ਹਿੰਦੂਆਂ ਨੂੰ ਪੰਜ ਸੌ ਘਰਾਂ ਨੂੰ ਪਲਾਇਨ ਕਰਨਾ ਪਿਆ ਮੁਰਸ਼ਿਦਾਬਾਦ, ਉਸ ਤੋਂ ਦੋ ਦਿਨ ਬਾਅਦ ਮਮਤਾ ਬਨਰਜੀ ਕਾਨਫਰੰਸ ਕਰ ਰਹੀ ਹੈ ਮੁੱਲਿਆਂ ਦੇ ਨਾਲ, ਨਾ ਕਿ ਮੁਰਸ਼ਿਦਾਬਾਦ ਜਾ ਕੇ ਹਿੰਦੂਆਂ ਦਾ ਦੁੱਖ, ਉਹਨਾਂ ਦਾ ਘਰ-ਬਾਰ ਪੁੱਛਣ ਦੀ ਬਜਾਏ, ਹਾਲ ਚਾਲ ਪੁੱਛਣ ਦੀ ਬਜਾਏ ਉਹ ਮੂਲਿਆਂ ਨਾਲ ਕਾਨਫਰੰਸ ਕਰ ਰਹੀ ਹੈ। ਉਹ ਇਹ ਦੱਸੋ ਦੱਸਣਾ ਚਾਹੁੰਦੀ ਹੈ ਕਿ ਹਿੰਦੂਆਂ ਦੀ ਬੰਗਾਲ ਦੇ ਵਿੱਚ ਜ਼ਰੂਰਤ ਨਹੀਂ ਹੈ। ਸਿਰਫ ਮੁਸਲਮਾਨਾਂ ਦੀ ਪੈਰਵੀ ਕਰਕੇ, ਉਹ ਮੁਲਾਵਾਂ ਨਾਲ ਕਾਨਫਰੰਸ ਕਰਕੇ ਸਿਰਫ ਇਹ ਦੱਸ ਰਹੀ ਹੈ ਕਿ ਅਸੀਂ ਇਹ ਮੁਸਲਮਾਨਾਂ ਦਾ ਹੀ ਗੜ੍ਹ ਹੈ, ਉਹਨੂੰ ਹਿੰਦੂਆਂ ਦੀ ਕੋਈ ਜ਼ਰੂਰਤ ਨਹੀਂ, ਸਨਾਤਨ ਦੀ ਕੋਈ ਜ਼ਰੂਰਤ।
ਮੈਂ ਅਨੂਪ ਚੰਦ ਸ਼ਰਮਾ, ਹਿੰਦੂ ਯੁਵਾ ਵਾਹਿਨੀ ਜ਼ਿਲ੍ਹਾ ਪ੍ਰਧਾਨ। ਅੱਜ ਸਾਡੀ ਟੀਮ ਨੇ, ਮਹਿਲਾ ਮੋਰਚਾ ਨੇ ਪਟਿਆਲਾ ਦੇ ਵਿੱਚ ਮਮਤਾ ਬਨਰਜੀ ਦਾ ਪੁਤਲਾ ਫੂਕਿਆ। ਪੱਛਮੀ ਬੰਗਾਲ ਦੇ ਵਿੱਚ ਹੋ ਰਹੇ ਹਿੰਦੂਆਂ ਤੇ ਅ- ਅਤਿਆਚਾਰ ਤੇ ਹਿੰਦੂ ਪਲਾਇਨ, ਮੁਰਸ਼ਿਦਾਬਾਦ ਦੇ ਵਿੱਚ ਹਿੰਦੂ ਪਲਾਇਨ ਕਰ ਚੁੱਕੇ ਆ, ਪੰਜ ਸੌ ਹਿੰਦੂ ਘਰ ਜੋ ਖਾਲੀ ਹੋ ਚੁੱਕੇ ਆ। ਅਸੀਂ ਮਮਤਾ ਬਨਰਜੀ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ ਤੇ ਰਾਸ਼ਟਰਪਤੀ ਸ਼ਾਸਨ ਦੀ ਅਪੀਲ ਕਰਦੇ ਹਾਂ। ਜੈ ਭਾਰਤ, ਜੈ ਹਿੰਦੂ ਰਾਸ਼ਟਰ, ਹਿੰਦੂ ਯੁਵਾ ਵਾਹਿਨੀ ਜਿੰਦਾਬਾਦ।